ਝਾੜੀਆਂ 'ਚ, ਉਹਨਾਂ ਨਾਲ ਬਿਮਾਰੀਆਂ ਫੈਲਣੀਆਂ। ਪੱਥਰ ਪਹਾੜਾਂ ਦੇ ਵਿੱਚੋਂ ਅੱਜ ਖੁਰ ਖੁਰ ਕੇ ਮਿੱਟੀ ਆਈ, ਉਹਨੇ ਗਾਰ ਪੈਦਾ ਕਰਤੀ ਹੈ ਸਾਰੀ। ਠੀਕ ਹੈ ਜੀ। ਸੋ ਉਹਦੇ ਵਾਸਤੇ ਮੇਰੀ ਬੇਨਤੀ ਹੈ, ਜਿਹੜੇ ਜਿਹੜੇ ਸਮਰੱਥ ਲੋਕ ਨੇ, ਜੇਸੀਬੀ ਮਸ਼ੀਨਾਂ ਤਿਆਰ ਰੱਖਿਓ, ਯਾਦ ਕਰ ਲਓ, ਜੇਸੀਬੀ ਹੋਣਗੀਆਂ, ਗੰਦ ਇੰਨਾ ਕੁ ਨਿਕਲਣਾ, ਉਹ ਜਿੰਨੀ ਛੇਤੀ ਸਾਫ਼ ਕਰਾਂਗੇ ਬਿਮਾਰੀ ਨਾਲ ਲੜ ਸਕਾਂਗੇ। ਸੋ ਆਉਣ ਵਾਲੇ ਸਮੇਂ ਲਈ ਤਿਆਰ ਰਹੋ। ਲੋਕਾਂ ਨੂੰ ਫਰਨੀਚਰ ਦੀ ਵੀ ਲੋੜ ਪੈਣੀ ਹੈ, ਘਰਾਂ 'ਚ ਮੰਜਾ ਤਾਂ ਚਾਹੀਦਾ ਨਾ ਬੈਠਣ ਨੂੰ, ਪੈਣ ਨੂੰ, ਉਹ ਵੀ ਧਿਆਨ 'ਚ ਰੱਖਿਓ, ਉਹ ਵੀ ਸੇਵਾ ਹੀ ਹੈ। ਲੋਕਾਂ ਨੂੰ ਕੁਰਸੀਆਂ, ਭਾਂਡਿਆਂ ਦੀ ਵੀ ਲੋੜ ਪੈਣੀ ਹੈ। ਆ ਉਹੀ ਕੁਰ ਅੱਛਾ, ਸੈਨੇਟਰੀ ਪੈਡਸ ਅਸੀਂ ਲਿਆਂਦੇ ਨੇ, ਇਹਨਾਂ ਕੋਲ ਪਹਿਲਾਂ ਵੀ ਢੇਰ ਲੱਗੇ ਪਏ ਨੇ, ਪਰ ਉਹ ਕਹਿੰਦੇ ਹੋਰ ਵੀ ਬਹੁਤ ਲੋੜ ਪੈ ਰਹੀ ਹੈ ਉਹਨਾਂ ਦੀ। ਸੋ ਦੋ ਤਿੰਨ ਚੀਜ਼ਾਂ ਧਿਆਨ ਰੱਖਿਓ ਕਿ ਬਾਅਦ 'ਚ ਜਿਹੜੀ ਲੋੜ ਪੈਣੀ ਨਾ, ਜੇਸੀਬੀ ਮਸ਼ੀਨਾਂ, ਮੈਡੀਕਲ ਟ੍ਰੀਟਮੈਂਟ ਦੀ, ਮੈਡੀਕਲ ਕੈਂਪ ਲਵਾਇਓ ਵੱਧ ਤੋਂ ਵੱਧ, ਔਰ ਲੋਕਾਂ ਨੂੰ ਹਾਊਸ ਹੋਲਡ ਚੀਜ਼ਾਂ ਜਿੰਨਾ ਬਗੈਰ ਜ਼ਿੰਦਗੀ ਨਹੀਂ ਚੱਲ ਸਕਦੀ। ਹੋ ਸਕਦਾ ਕਿਸੇ ਦਾ ਚੁੱਲ੍ਹਾ ਹੀ ਰੁੜ ਗਿਆ ਹੋਵੇ, ਵਿਚਾਰਾ ਕਹੇ ਮੇਰਾ ਸਿਲੰਡਰ ਤਾਂ ਬਚ ਗਿਆ ਜੀ, ਚੁੱਲ੍ਹਾ ਹੀ ਨਹੀਂ ਕੰਮ ਕਰਦਾ ਪਿਆ। ਇਹਨਾਂ ਚੀਜ਼ਾਂ ਦੀ ਵੀ ਲੋੜ ਪੈਣੀ ਹੈ, ਹਰ ਚੀਜ਼ ਆਪਾਂ ਧਿਆਨ 'ਚ ਰੱਖਣੀ ਹੈ। ਐਡਮਿਨਿਸਟ੍ਰੇਸ਼ਨ ਦੇ ਅਸੀਂ ਬਹੁਤ ਧੰਨਵਾਦੀ ਹਾਂ। ਮੈਂ ਦੇਖਿਆ ਸਟਾਫ ਗੁਰਦਾਸਪੁਰ ਦਾ, ਹੁਣੇ ਅਸੀਂ ਏਡੀਸੀ ਸਾਹਿਬ ਵੱਲ ਵੀ ਚੱਲੇ ਹਾਂ, ਸ਼ਾਇਦ ਡੀਸੀ ਸਾਹਿਬ ਨਾਲ ਵੀ ਮੁਲਾਕਾਤ ਹੋਏਗੀ। ਇਹ ਆਪਣੇ ਘਰ ਵਾਂਗੂ ਸਾਰਿਆਂ ਨੂੰ ਟਰੀਟ ਕਰ ਰਹੇ ਨੇ, ਇੱਕ ਇੱਕ ਚੀਜ਼ ਦਾ ਫਿਕਰ ਹੈ ਇਹਨਾਂ ਨੂੰ, ਅਸੀਂ ਐਪਰੀਸ਼ੀਏਟ ਕਰਦੇ ਹਾਂ। ਔਰ ਫਿਰ ਮੈਂ ਮਨੌਲੀ ਪਿੰਡ ਤੋਂ ਜਿਹੜੀ ਟੀਮ ਮੇਰੇ ਨਾਲ ਆਈ ਹੈ, ਪੁਆਧ ਨੇ ਜੋ ਮਾਝੇ ਨਾਲ, ਰਿਆੜਕੀ ਨਾਲ ਪਿਆਰ ਵਿਖਾਇਆ ਸੀ, ਇਹਨਾਂ ਦੇ ਵੀ ਧੰਨਵਾਦੀ ਹਾਂ ਸਾਰਿਆਂ ਦੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਪੰਜਾਬ 'ਚ ਸੁੱਖ ਸ਼ਾਂਤੀ ਵਰਤਾਵੇ।